ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ਼੍ਰੀ ਦਰਬਾਰ ਸਾਹਿਬ ਦਾ ਤੀਸਰਾ ਘੱਲੂਘਾਰਾ 1 ਜੂਨ ਤੋਂ 6 ਜੂਨ ਤੱਕ ਜੋ ਖੂਨੀ ਖੇਲ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਤੇ ਸ਼੍ਰੀ ਦਰਬਾਰ ਸਾਹਿਬ ਦੇ ਸਾਰੇ ਕੰਪਲੈਕਸ ਵਿੱਚ ਜੋ ਖੇਲਿਆ ਗਿਆ ਫੌਜ ਵੱਲੋਂ ਤੇ ਦੂਸਰੀਆਂ ਫੋਰਸਾਂ ਵੱਲੋਂ, ਸਾਹਿਬ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਨੂੰ ਸ਼੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਸਥਾਨ ਤੇ ਸਜਦਾ ਕਰਨ ਆਏ ਸਿੱਖ ਸੰਗਤਾਂ, ਬੇਗੁਨਾਹ ਸਿੱਖ ਸੰਗਤਾਂ ਤੇ ਗੋਲਾਬਾਰੀ ਕੀਤੀ ਗਈ ਔਰ ਸ਼ਹੀਦ ਕੀਤਾ ਗਿਆ। ਇਸ ਦਾ ਜੋ ਕਤਲੇਆਮ ਹੈ, ਇਹ ਬੜਾ ਭਿਆਨਕ ਸੀ। ਜਿਨ੍ਹਾਂ ਸੰਗਤਾਂ ਨੂੰ ਉਹ ਸਮਾਂ ਦੇਖਿਆ ਜਾਂ ਉਹ ਯਾਦ ਕਰਦੇ ਆ ਤਾਂ ਤਰਾਹ ਤਰਾਹ ਕਰ ਉੱਠਦੇ ਆ। ਕੀ ਇਹ ਉਸ ਵਕਤ ਦੀ ਸਰਕਾਰ ਦੀ ਗਿਣੀ ਮਿੱਥੀ ਸਾਜ਼ਿਸ਼ ਸੀ ਕਿ ਪੰਜਾਬ ਵਿੱਚ ਐਸਾ ਮਾਹੌਲ ਸਿਰਜਿਆ ਗਿਆ ਕਿ ਸਿੱਖਾਂ ਨੂੰ ਆਜ਼ਾਦੀ ਤੋਂ ਬਾਅਦ ਕੀਤੇ ਹੋਏ ਅੰਦੋਲਨ ਦਾ ਖਮਿਆਜਾ ਭੁਗਤਣਾ ਪਿਆ? ਕਿ ਸੱਚ ਪਿੱਛੇ ਖੜ੍ਹੇ ਹੋਣ ਦਾ ਜੋ ਹੀਆ ਸਿੱਖਾਂ ਨੇ ਦਿਖਾਇਆ ਆਜ਼ਾਦੀ ਤੋਂ ਬਾਅਦ, ਉਸ ਨੂੰ ਉਸ ਕਰਕੇ ਸਿੱਖਾਂ ਨੂੰ ਸਬਕ ਸਿਖਾਉਣ ਦਾ ਇਹ ਫੈਸਲਾ ਕੀਤਾ ਗਿਆ। ਕਦੀ ਹੋ ਸਕਦਾ ਹੈ ਕਿ 150 ਤੋਂ ਲੈ ਕੇ 175 ਸਿੰਘ ਅੰਦਰ ਹੋਣ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ, ਜਨਰਲ ਸੁਬੇਗ ਸਿੰਘ ਦੀ ਅਗਵਾਈ ਹੇਠ, ਤੇ 5 ਲੱਖ ਤੋਂ ਵੱਧ ਫੌਜ, ਜਿਹੜੀ ਦੁਨੀਆ ਤੋਂ ਚੌਥੀ ਵੱਡੀ ਤਾਕਤ ਹੈ, ਉਹਨਾਂ ਨੂੰ ਜਾਂ ਤਾਂ ਦਰਬਾਰ ਸਾਹਿਬ ਤੋਂ ਖਾਲੀ ਕਰਾਉਣ ਵਾਸਤੇ ਤੇ ਜਾਂ ਫਿਰ ਉਹਨਾਂ ਨੂੰ ਸ਼ਹੀਦ ਕਰਨ ਵਾਸਤੇ ਇਹ ਖੇਡ ਖੇਡੀ ਗਈ। ਕੀ ਰਾਜਨੀਤਿਕ ਲੋਕ ਇੰਨੇ ਨੀਚਤਾ ਭਰਿਆ ਕੰਮ ਵੀ ਕਰ ਸਕਦੇ ਆ ਕਿ ਕਿਸੇ ਵੀ ਧਰਮ ਦੇ ਪਵਿੱਤਰ ਸਥਾਨ ਤੇ ਫੌਜ ਵੱਲੋਂ ਹਮਲਾ ਕਰਾ ਸਕਦੇ ਆ?
ਇਸ ਕਰਕੇ ਇਹ ਮਾਹੌਲ ਸਿਰਜਿਆ ਗਿਆ, ਕਿਉਂਕਿ ਹਕੂਮਤ ਦੇ ਸਾਰੇ ਗਲਤ ਫੈਸਲਿਆਂ ਦੇ ਹਮੇਸ਼ਾ ਹੀ ਪੰਜਾਬ ਦੇ ਲੋਕ ਡਟ ਕੇ ਖੜ੍ਹੇ ਹੋਏ ਆ ਤੇ ਉਹਦੇ 'ਚ ਮੋਢੀ ਸਿੱਖ ਸੀ। ਤੋ ਇਸ ਕਰਕੇ ਇਹ ਜੋ ਕਤਲੇਆਮ ਸੀ, ਉਹ ਸਦੀਆਂ ਤੱਕਰ ਯਾਦ ਰਹੇਗਾ। ਦੁਨੀਆ ਚਾਹੇ ਭੁਲਾਉਣ ਦੀ ਕੋਸ਼ਿਸ਼ ਕਰਦੇ, ਨਾ ਇਹ ਭੁੱਲਣਾ ਤੇ ਨਾ ਹੀ ਇਹ ਕਦੀ ਭੁੱਲਿਆ ਜਾ ਸਕਦਾ ਹੈ। ਸਿੱਖ ਕਦੀ ਚਮਕੌਰ ਸਾਹਿਬ ਨੂੰ ਭੁੱਲ ਸਕਦੇ ਆ? ਇੱਕ ਪਾਸੇ 40 ਸਿੰਘ, ਇੱਕ ਪਾਸੇ 10 ਲੱਖ ਫੌਜ। ਇਹ ਜਿਹੜੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਓਟ ਤੇ ਆਸਰਾ ਲੈ ਕੇ ਬੈਠੇ ਸੀ। ਇਹਨਾਂ ਨੂੰ ਪਤਾ ਸੀ ਕਿ ਸ਼ਹੀਦ ਹੋਣਾ ਹੀ ਹੋਣਾ ਹੈ, ਪਰ ਇਹਨਾਂ ਨੇ ਆਪਣੇ ਹਥਿਆਰ, ਸ਼ਸਤਰ ਫੌਜ ਅੱਗੇ ਨਹੀਂ ਸਿੱਟੇ, ਆਤਮ ਸਮਰਪਣ ਕੀ ਨਹੀਂ ਕੀਤਾ, ਇਹਨਾਂ ਨੇ ਹੱਥ ਨਹੀਂ ਖੜ੍ਹੇ ਕੀਤੇ, ਇਹਨਾਂ ਨੇ ਜਵਾਬ ਵੀ ਨਹੀਂ ਦਿੱਤਾ। ਪਰ ਜਦੋਂ ਫੌਜ ਤੇ BSF ਗੋਲਾਬਾਰੀ ਕਰਦੀ ਸੀ ਤਾਂ ਉਸ ਦਾ ਜਵਾਬ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਹੈ ਕਿ ਕਈ ਸਾਲਾਂ ਤੋਂ BSF ਤੇ CRPF ਸ਼੍ਰੀ ਦਰਬਾਰ ਸਾਹਿਬ ਦੇ ਚੌਗਿਰਦੇ ਆਪਣੀਆਂ ਚੌਂਕੀਆਂ ਬਣਾ ਕੇ ਬੈਠੀ ਸੀ। ਜੇ BSF ਤੇ CRPF ਆਪਣੀਆਂ ਚੌਂਕੀਆਂ ਬਣਾ ਕੇ ਬੈਠੀ ਸੀ ਤਾਂ ਉੱਥੇ ਸ਼ਸਤਰ ਕਿੱਥੋਂ ਪਹੁੰਚੇ? ਕੀ ਜਾਣ ਬੁੱਝ ਕੇ ਸ਼ਸਤਰ ਭੇਜੇ ਗਏ? ਔਰ ਉਸ ਤੋਂ ਇਲਾਵਾ ਇਹ ਮਾਹੌਲ ਕਿਉਂ ਸਿਰਜਿਆ ਗਿਆ? ਕੀ ਹੋਰ ਤਰੀਕਾ ਨਹੀਂ ਸੀ ਸ਼੍ਰੀ ਦਰਬਾਰ ਸਾਹਿਬ ਤੇ, ਜਾਂ ਕੋਈ ਇਸ ਤਰੀਕੇ ਦੇ ਨਾਲ ਕੀਤਾ ਜਾਂਦਾ ਕਿ ਕੋਈ ਜਾਨੀ ਨੁਕਸਾਨ ਨਾ ਹੁੰਦਾ, ਜਾਂ ਸ਼੍ਰੀ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਨਾ ਕਰਨਾ ਪੈਂਦਾ? ਔਰ ਇੱਥੋਂ ਤੱਕ ਕਿ ਕਦੀ ਕਿਸੇ ਮੁਲਕ ਨੇ ਆਪਣੇ ਲੋਕਾਂ ਤੇ ਟੈਂਕ ਚੜ੍ਹਾਏ ਹੋਣ, ਤੋਪਾਂ ਨਾਲ ਗੋਲੇ ਮਾਰੇ ਹੋਣ, ਕਦੀ ਹੋ ਸਕਦਾ? ਨਹੀਂ ਹੋਇਆ। ਤੋ ਇਸ ਕਰਕੇ ਉਸ ਵਕਤ ਦੀ ਇੰਦਰਾ ਗਾਂਧੀ ਦੀ ਸਰਕਾਰ ਨੇ ਜਾਣ ਬੁੱਝ ਕੇ ਇਹ ਮਾਹੌਲ ਸਿਰਜਿਆ ਗਿਆ ਕਿ ਸਿੱਖਾਂ ਨੂੰ ਇੱਕ ਵਾਰ ਜ਼ਰੂਰ ਸਬਕ ਸਿਖਾਣਾ। ਤੋ ਇਹ ਇੱਕ ਹਫ਼ਤਾ ਸਿੱਖਾਂ ਵਾਸਤੇ ਕਹਿਰ ਭਰਿਆ ਸੀ। ਤੋ ਇਸ ਦਾ ਨਤੀਜਾ ਕੀ ਹੋਇਆ? ਨਤੀਜਾ ਹੋਇਆ ਕਿ ਇੰਦਰਾ ਗਾਂਧੀ ਦੀ ਮੌਤ। ਤੋ ਇਸ ਕਰਕੇ ਇਹੋ ਜਿਹੀਆਂ ਜਿਹੜੀਆਂ ਮਾਹੌਲ ਨੂੰ ਸਿਰਜਣਾ ਬੇਵਕੂਫੀ ਹੈ। ਸਰਕਾਰਾਂ ਨੂੰ ਇਹੋ ਜਿਹਾ ਮਾਹੌਲ ਨਹੀਂ ਸਿਰਜਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ਼੍ਰੀ ਦਰਬਾਰ ਸਾਹਿਬ ਦਾ ਤੀਸਰਾ ਘੱਲੂਘਾਰਾ 1 ਜੂਨ ਤੋਂ 6 ਜੂਨ ਤੱਕ ਜੋ ਖੂਨੀ ਖੇਲ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਦੀ ਪਰਕਰਮਾ 'ਚ ਤੇ ਸ਼੍ਰੀ ਦਰਬਾਰ ਸਾਹਿਬ ਦੇ ਸਾਰੇ ਕੰਪਲੈਕਸ ਵਿੱਚ ਜੋ ਖੇਲਿਆ ਗਿਆ ਫੌਜ ਵੱਲੋਂ ਤੇ ਦੂਸਰੀਆਂ ਫੋਰਸਾਂ ਵੱਲੋਂ, ਸਾਹਿਬ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਨੂੰ ਸ਼੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਸਥਾਨ ਤੇ ਸਜਦਾ ਕਰਨ ਆਏ ਸਿੱਖ ਸੰਗਤਾਂ, ਬੇਗੁਨਾਹ ਸਿੱਖ ਸੰਗਤਾਂ ਤੇ ਗੋਲਾਬਾਰੀ ਕੀਤੀ ਗਈ ਔਰ ਸ਼ਹੀਦ ਕੀਤਾ ਗਿਆ। ਇਸ ਦਾ ਜੋ ਕਤਲੇਆਮ ਹੈ, ਇਹ ਬੜਾ ਭਿਆਨਕ ਸੀ। ਜਿਨ੍ਹਾਂ ਸੰਗਤਾਂ ਨੂੰ ਉਹ ਸਮਾਂ ਦੇਖਿਆ ਜਾਂ ਉਹ ਯਾਦ ਕਰਦੇ ਆ ਤਾਂ ਤਰਾਹ ਤਰਾਹ ਕਰ ਉੱਠਦੇ ਆ ਕਿ ਇਹ ਉਸ ਵਕਤ ਦੀ ਸਰਕਾਰ ਦੀ ਗਿਣੀ ਮਿੱਥੀ ਸ਼ਹਾਦਤ ਸੀ ਕਿ ਪੰਜਾਬ ਵਿੱਚ ਐਸਾ ਮਾਹੌਲ ਸਿਰਜਿਆ ਗਿਆ ਕਿ ਸਿੱਖਾਂ ਨੂੰ ਆਜ਼ਾਦੀ ਤੋਂ ਬਾਅਦ ਕੀਤੇ ਹੋਏ ਅੰਦੋਲਨ ਦਾ ਖਮਿਆਜਾ ਭੁਗਤਣਾ ਪਿਆ, ਕਿ ਸੱਚ ਪਿੱਛੇ ਖੜ੍ਹੇ ਹੋਣ ਦਾ ਜੋ ਹੀਆ ਸਿੱਖਾਂ ਨੇ ਦਿਖਾਇਆ ਆਜ਼ਾਦੀ ਤੋਂ ਬਾਅਦ, ਉਸ ਕਰਕੇ ਸਿੱਖਾਂ ਨੂੰ ਸਬਕ ਸਿਖਾਉਣ ਦਾ ਇਹ ਫੈਸਲਾ ਕੀਤਾ ਗਿਆ। ਕਦੀ ਹੋ ਸਕਦਾ ਹੈ ਕਿ 150 ਤੋਂ ਲੈ ਕੇ 175 ਸਿੰਘ ਅੰਦਰ ਹੋਣ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ, ਜਨਰਲ ਸੁਬੇਗ ਸਿੰਘ ਦੀ ਅਗਵਾਈ ਹੇਠ, ਤੇ 5 ਲੱਖ ਤੋਂ ਵੱਧ ਫੌਜ, ਜਿਹੜੀ ਦੁਨੀਆ ਤੋਂ ਚੌਥੀ ਵੱਡੀ ਤਾਕਤ ਹੈ, ਉਹਨਾਂ ਨੂੰ ਜਾਂ ਤਾਂ ਦਰਬਾਰ ਸਾਹਿਬ ਤੋਂ ਖਾਲੀ ਕਰਾਉਣ ਵਾਸਤੇ ਤੇ ਜਾਂ ਫਿਰ ਉਹਨਾਂ ਨੂੰ ਸ਼ਹੀਦ ਕਰਨ ਵਾਸਤੇ ਇਹ ਖੇਡ ਖੇਡੀ ਗਈ। ਕੀ ਰਾਜਨੀਤਿਕ ਲੋਕ ਇੰਨੇ ਨੀਚਤਾ ਭਰਿਆ ਕੰਮ ਵੀ ਕਰ ਸਕਦੇ ਆ ਕਿ ਕਿਸੇ ਵੀ ਧਰਮ ਦੇ ਪਵਿੱਤਰ ਸਥਾਨ ਤੇ ਫੌਜ ਵੱਲੋਂ ਹਮਲਾ ਕਰਾ ਸਕਦੇ ਆ? ਇਸ ਕਰਕੇ ਇਹ ਮਾਹੌਲ ਸਿਰਜਿਆ ਗਿਆ, ਕਿਉਂਕਿ ਹਕੂਮਤ ਦੇ ਸਾਰੇ ਗਲਤ ਫੈਸਲਿਆਂ ਦੇ ਹਮੇਸ਼ਾ ਹੀ ਪੰਜਾਬ ਦੇ ਲੋਕ ਡਟ ਕੇ ਖੜ੍ਹੇ ਹੋਏ ਆ ਤੇ ਉਹਦੇ ਚ ਮੋਢੀ ਸਿੱਖ ਸੀ।
ਤੋ ਇਸ ਕਰਕੇ ਇਹ ਜੋ ਕਤਲੇਆਮ ਸੀ, ਉਹ ਸਦੀਆਂ ਤੱਕ ਯਾਦ ਰਹੇਗਾ। ਦੁਨੀਆ ਚਾਹੇ ਭੁਲਾਉਣ ਦੀ ਕੋਸ਼ਿਸ਼ ਕਰਦੇ, ਨਾ ਇਹ ਭੁੱਲਣਾ ਤੇ ਨਾ ਹੀ ਇਹ ਕਦੀ ਭੁੱਲਿਆ ਜਾ ਸਕਦਾ ਹੈ। ਸਿੱਖ ਕਦੀ ਚਮਕੌਰ ਸਾਹਿਬ ਨੂੰ ਭੁੱਲ ਸਕਦੇ ਆ? ਇੱਕ ਪਾਸੇ 40 ਸਿੰਘ, ਇੱਕ ਪਾਸੇ 10 ਲੱਖ ਫੌਜ। ਇਹ ਜਿਹੜੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਓਟ ਤੇ ਆਸਰਾ ਲੈ ਕੇ ਬੈਠੇ ਸੀ। ਇਹਨਾਂ ਨੂੰ ਪਤਾ ਸੀ ਕਿ ਸ਼ਹੀਦ ਹੋਣਾ ਹੀ ਹੋਣਾ ਹੈ, ਪਰ ਇਹਨਾਂ ਨੇ ਆਪਣੇ ਹਥਿਆਰ, ਸ਼ਸਤਰ ਫੌਜ ਅੱਗੇ ਨਹੀਂ ਸਿੱਟੇ, ਆਤਮ ਸਮਰਪਣ ਕੀ ਨਹੀਂ ਕੀਤਾ, ਇਹਨਾਂ ਨੇ ਹੱਥ ਨਹੀਂ ਖੜ੍ਹੇ ਕੀਤੇ, ਇਹਨਾਂ ਨੇ ਜਵਾਬ ਵੀ ਨਹੀਂ ਦਿੱਤਾ। ਪਰ ਜਦੋਂ ਫੌਜ ਤੇ BSF ਗੋਲਾਬਾਰੀ ਕਰਦੀ ਸੀ ਤਾਂ ਉਸ ਦਾ ਜਵਾਬ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਹੈ ਕਿ ਕਈ ਸਾਲਾਂ ਤੋਂ BSF ਤੇ CRPF ਸ਼੍ਰੀ ਦਰਬਾਰ ਸਾਹਿਬ ਦੇ ਚੁਗਿਰਦੇ ਆਪਣੀਆਂ ਚੌਂਕੀਆਂ ਬਣਾ ਕੇ ਬੈਠੀ ਸੀ। ਜੇ BSF ਤੇ CRPF ਆਪਣੀਆਂ ਚੌਂਕੀਆਂ ਬਣਾ ਕੇ ਬੈਠੀ ਸੀ ਤਾਂ ਉੱਥੇ ਸ਼ਸਤਰ ਕਿੱਥੋਂ ਪਹੁੰਚੇ? ਕੀ ਜਾਣ ਬੁੱਝ ਕੇ ਸ਼ਸਤਰ ਭੇਜੇ ਗਏ? ਔਰ ਉਸ ਤੋਂ ਇਲਾਵਾ ਇਹ ਮਾਹੌਲ ਕਿਉਂ ਸਿਰਜਿਆ ਗਿਆ? ਕੀ ਹੋਰ ਤਰੀਕਾ ਨਹੀਂ ਸੀ ਸ਼੍ਰੀ ਦਰਬਾਰ ਸਾਹਿਬ ਤੇ, ਜਾਂ ਕੋਈ ਇਸ ਤਰੀਕੇ ਦੇ ਨਾਲ ਕੀਤਾ ਜਾਂਦਾ ਕਿ ਕੋਈ ਜਾਨੀ ਨੁਕਸਾਨ ਨਾ ਹੁੰਦਾ, ਜਾਂ ਸ਼੍ਰੀ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਨਾ ਕਰਨਾ ਪੈਂਦਾ? ਔਰ ਇੱਥੋਂ ਤੱਕ ਕਿ ਕਦੀ ਕਿਸੇ ਮੁਲਕ ਨੇ ਆਪਣੇ ਲੋਕਾਂ ਤੇ ਟੈਂਕ ਚੜ੍ਹਾਏ ਹੋਣ, ਤੋਪਾਂ ਨਾਲ ਗੋਲੇ ਮਾਰੇ ਹੋਣ, ਕਦੀ ਹੋ ਸਕਦਾ? ਨਹੀਂ ਹੋਇਆ। ਤੋ ਇਸ ਕਰਕੇ ਉਸ ਵਕਤ ਦੀ ਇੰਦਰਾ ਗਾਂਧੀ ਦੀ ਸਰਕਾਰ ਨੇ ਜਾਣ ਬੁੱਝ ਕੇ ਇਹ ਮਾਹੌਲ ਸਿਰਜਿਆ ਗਿਆ ਕਿ ਸਿੱਖਾਂ ਨੂੰ ਇੱਕ ਵਾਰ ਜ਼ਰੂਰ ਸਬਕ ਸਿਖਾਣਾ। ਤੋ ਇਹ ਇੱਕ ਹਫ਼ਤਾ ਸਿੱਖਾਂ ਵਾਸਤੇ ਕਹਿਰ ਭਰਿਆ ਸੀ। ਤੋ ਇਸ ਦਾ ਨਤੀਜਾ ਕੀ ਹੋਇਆ? ਨਤੀਜਾ ਹੋਇਆ ਕਿ ਇੰਦਰਾ ਗਾਂਧੀ ਦੀ ਮੌਤ। ਤੋ ਇਸ ਕਰਕੇ ਇਹੋ ਜਿਹੀਆਂ ਜਿਹੜੀਆਂ ਮਾਹੌਲ ਨੂੰ ਸਿਰਜਣਾ ਬੇਵਕੂਫੀ ਹੈ। ਸਰਕਾਰਾਂ ਨੂੰ ਇਹੋ ਜਿਹਾ ਮਾਹੌਲ ਨਹੀਂ ਸਿਰਜਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।